ਤੁਸੀਂ ਆਪਣੇ ਕੰਮ ਵਿੱਚ ਲੱਗੇ ਰਹੋ, ਉਧਰ ਧਿਆਨ ਨਾ ਦਿਓ, ਦੂਈਸ਼ੇਨ ਨੇ ਝਟਪਟ ਆਖਿਆ। ਪਰ ਉਸੇ ਵੇਲੇ ਖੜਕ ਕਰਕੇ ਦਰਵਾਜ਼ਾ ਖੁੱਲ੍ਹਿਆ ਤੇ ਬਰੂਹਾਂ ਵਿੱਚ ਮੇਰੀ ਚਾਚੀ ਵਿਖਾਈ ਦਿੱਤੀ। ਉਸ ਦੇ ਮੂੰਹ ਉੱਤੇ ਖੋਰੀ ਲਲਕਾਰਦੀ ਹੋਈ ਮੁਸਕਾਨ ਨੱਚ ਰਹੀ ਸੀ। ਦੂਈਸ਼ੇਨ ਦਰਵਾਜ਼ੇ ਕੋਲ ਗਿਆ। ਤੁਹਾਨੂੰ ਕੀ ਕੰਮ ਹੈ? ਉਹ ਕੰਮ ਹੈ ਜਿਸ ਨਾਲ ਤੇਰਾ ਕੋਈ ਵਾਸਤਾ ਨਹੀਂ। ਮੈਂ ਆਪਣੀ ਛੋਕਰੀ ਦਾ ਵਿਆਹ ਕਰਨਾ ਹੈ। ਤੇ ਚਾਚੀ ਮੇਰੇ ਵੱਲ ਝਪਟੀ, ਪਰ ਦੂਈਸ਼ੇਨ ਨੇ ਉਸ ਦਾ ਰਾਹ ਰੋਕ ਲਿਆ। ਇੱਥੇ ਤਾਂ ਸਿਰਫ ਸਕੂਲੀ ਬੱਚੀਆਂ ਹੀ ਨੇ ਤੇ ਵਿਆਹੁਣ ਜੋਗੀ ਅਜੇ ਕੋਈ ਵੀ ਨਹੀਂ, ਦੂਈਸ਼ੇਨ ਨੇ ਦ੍ਰਿੜਤਾ ਨਾਲ ਆਖਿਆ। ਵੇਖ ਲਵਾਂਗੇ ਵੀ। ਵੇ ਮੁੰਡਿਓ, ਫੜ ਲਓ ਇਸ ਛੋਕਰੀ ਨੂੰ, ਲੈ ਚਲੋ ਧੂਹ ਕੇ ਇਸ ਨੂੰ। ਚਾਚੀ ਨੇ ਘੁੜਸਵਾਰ ਵੱਲ ਹੱਥ ਨਾਲ ਇਸ਼ਾਰਾ ਕੀਤਾ। ਇਹ ਉਹੀ ਲਾਲ ਮੂੰਹਾ ਸੀ ਜਿਸ ਨੇ ਲੂੰਬੜੀ ਦੀ ਖੱਲ ਦੀ ਟੋਪੀ ਪਾਈ ਹੋਈ ਸੀ। ਉਸ ਦੇ ਮਗਰ ਮਗਰ ਦੋ ਹੋਰ ਆਦਮੀ ਘੋੜਿਆਂ ਤੋਂ ਉਤਰ ਕੇ ਤੇਜ਼ੀ ਨਾਲ ਸਾਡੇ ਵੱਲ ਆ ਰਹੇ ਸਨ। ਉਹਨਾਂ ਦੇ ਹੱਥਾਂ ਵਿੱਚ ਡਾਂਗਾਂ ਸਨ। ਦੂਈਸ਼ੇਨ ਆਪਣੀ ਥਾਂ ਤੋਂ ਪਿੱਛੇ ਨਹੀਂ ਹਟਿਆ। ਤੂੰ ਉਹ ਤੂੰ ਕਮਜ਼ਾਤ ਕੁੱਤਿਆ, ਦੂਸਰਿਆਂ ਦੀਆਂ ਕੁੜੀਆਂ ਨੂੰ ਇੱਥੇ ਇੰਜ ਰੱਖਿਆ ਹੋਇਆ ਜਿਵੇਂ ਤੇਰੀਆਂ ਰੰਨਾਂ ਹੋਣ। ਹਟ ਜਾ ਪਾਸੇ। ਲਾਲ ਮੂੰਹਾ ਰਿੱਛ ਵਾਂਗ ਦੂਈਸ਼ੇਨ ਉੱਤੇ ਝਪਟਿਆ। ਤੁਹਾਨੂੰ ਅੰਦਰ ਆਉਣ ਦਾ ਕੋਈ ਹੱਕ ਨਹੀਂ, ਇਹ ਸਕੂਲ ਹੈ, ਦੂਈਸ਼ੇਨ ਨੇ ਕਿਹਾ, ਜਿਸ ਨੇ ਦਰਵਾਜ਼ੇ ਦੀ ਚੁੰਗਾਠ ਨੂੰ ਘੁੱਟ ਕੇ ਫੜਿਆ ਹੋਇਆ ਸੀ। ਮੈਂ ਆਖਿਆ ਸੀ ਨਾ, ਆਖਿਆ ਸੀ ਨਾ, ਚਾਚੀ ਭੌਂਕੀ। ਇਹ ਇਹ ਆਪ ਚਿਰਾਂ ਤੋਂ ਕੁੜੀ ਨਾਲ ਗੁੱਲ ਛੱਲੇ ਉਡਾਉਂਦਾ ਫਿਰਦਾ, ਮੁਫਤ ਵਿੱਚ ਇਸ ਕੁੱਤੀ ਨੂੰ ਫਸਾ ਲਿਆ। ਮੈਂ ਤੇਰੇ ਸਕੂਲ ਉੱਤੇ ਥੁੱਕਦਾ ਵੀ ਨਹੀਂ, ਛਾਂਟਾ ਹਿਲਾਉਂਦਾ ਹੋਇਆ ਲਾਲ ਮੂੰਹਾ ਕੜਕਿਆ। ਪਰ ਦੂਈਸ਼ੇਨ ਨੇ ਉਸ ਉੱਤੇ ਪਹਿਲਾਂ ਹੀ ਵਾਰ ਕਰ ਦਿੱਤਾ। ਉਸ ਨੇ ਪੂਰੇ ਜ਼ੋਰ ਨਾਲ ਉਸ ਦੇ ਢਿੱਡ ਵਿੱਚ ਲੱਤ ਮਾਰੀ। ਲਾਲ ਮੂੰਹੇ ਦੀ ਚੀਕ ਨਿਕਲ ਗਈ ਤੇ ਡਿੱਗ ਪਿਆ। ਉਸੇ ਵੇਲੇ ਲਾਠੀਆਂ ਵਾਲੇ ਦੋ ਆਦਮੀ ਅਧਿਆਪਕ ਉੱਤੇ ਟੁੱਟ ਪਏ। ਬੱਚੇ ਚੀਕਾਂ ਮਾਰਦੇ ਹੋਏ ਦੌੜ ਕੇ ਮੇਰੇ ਕੋਲ ਆ ਗਏ। ਉਹਨਾਂ ਲੋਕਾਂ ਨੇ ਧੱਕੇ ਮਾਰ-ਮਾਰ ਕੇ ਦਰਵਾਜ਼ਾ ਟੁੱਟੇ-ਟੁੱਟੇ ਕਰ ਦਿੱਤਾ। ਮੈਂ ਗੁੱਥਮ-ਗੁੱਥਾ ਹੋਣ ਵਾਲਿਆਂ ਵੱਲ ਵਧੀ। ਮੈਂ ਆਪਣੇ ਨਾਲ ਚੰਬੜੇ ਹੋਏ ਬੱਚਿਆਂ ਨੂੰ ਵੀ ਨਾਲ ਹੀ ਧੂਹ ਕੇ ਲੈ ਗਈ। ਮਾਸਟਰ ਜੀ ਨੂੰ ਛੱਡ ਦਿਓ, ਉਹਨਾਂ ਨੂੰ ਨਾ ਮਾਰੋ, ਲੈ ਚੱਲੋ, ਲੈ ਚੱਲੋ ਮੈਨੂੰ, ਪਰ ਮਾਸਟਰ ਜੀ ਨੂੰ ਨਾ ਮਾਰੋ। ਦੂਈਸ਼ੇਨ ਨੇ ਮੇਰੇ ਵੱਲ ਵੇਖਿਆ। ਉਹ ਖੂਨ ਨਾਲ ਲੱਥਪੱਥ ਹੋਇਆ ਬੜਾ ਹੀ ਭਿਆਨਕ ਤੇ ਕਠੋਰ ਨਜ਼ਰ ਆ ਰਿਹਾ ਸੀ। ਉਸ ਨੇ ਭੁੰਜੇ ਪਿਆ ਹੋਇਆ ਦਰਵਾਜ਼ੇ ਦਾ ਤਖਤਾ ਚੁੱਕ ਲਿਆ ਤੇ ਇਸ ਨੂੰ ਹਿਲਾਉਂਦਾ ਹੋਇਆ ਚੀਕਿਆ, ਦੌੜ ਜਾਓ ਬੱਚਿਓ, ਪਿੰਡ ਵੱਲ ਦੌੜ ਜਾਓ, ਤੂੰ ਵੀ ਦੌੜ ਜਾ ਅਲਤਨਾਈ, ਦੌੜ ਜਾ। ਉਸ ਦੀ ਆਵਾਜ਼ ਇੱਕ ਚੀਕ ਬਣ ਕੇ ਟੁੱਟ ਗਈ। ਉਹਨਾਂ ਲੋਕਾਂ ਨੇ ਦੂਈਸ਼ੇਨ ਦੀ ਬਾਂਹ ਤੋੜ ਦਿੱਤੀ ਸੀ। ਬਾਂਹ ਨੂੰ ਹਿੱਕ ਨਾਲ ਜੋੜ ਕੇ ਉਹ ਪਿੱਛੇ ਹਟ ਗਿਆ, ਪਰ ਮੋਟੀ ਮੱਤ ਵਾਲੇ ਹਲਕਾਏ ਝੋਟਿਆਂ ਵਾਂਗ ਅੜਿੰਗਦੇ ਹੋਏ ਉਹ ਲੋਕ ਬੇਸਹਾਰਾ ਦੂਈਸ਼ੇਨ ਨੂੰ ਕੁੱਟਣ ਲੱਗ ਪਏ। ਕੁੱਟੋ, ਕੁੱਟੋ, ਸਿਰ ਪਾੜ ਦਿਓ, ਜਾਨੋਂ ਮਾਰ ਦਿਓ। ਉਸੇ ਵੇਲੇ ਕ੍ਰੋਧ ਵਿੱਚ ਸੜਦੀ ਹੋਈ ਮੇਰੀ ਚਾਚੀ ਤੇ ਲਾਲ ਮੂੰਹਾ ਮੇਰੇ ਵੱਲ ਵਧੇ। ਉਹਨਾਂ ਮੇਰੀ ਗੁੱਤ ਫੜ ਲਈ ਤੇ ਮੈਨੂੰ ਘੜੀਸ ਕੇ ਵਿਹੜੇ ਵਿੱਚ ਲੈ ਗਏ। ਮੈਂ ਪੂਰਾ ਜ਼ੋਰ ਲਾ ਕੇ ਆਪਾ ਛਡਾਉਣ ਦੀ ਕੋਸ਼ਿਸ਼ ਕਰ ਰਹੀ ਸਾਂ। ਮੈਨੂੰ ਇੱਕ ਪਲ ਲਈ ਚੀਕ ਚਿਹਾੜਾ ਪਾ ਰਹੇ ਬੱਚੇ ਦਿਖਾਈ ਦਿੱਤੇ ਤੇ ਦੂਈਸ਼ੇਨ ਕੰਧ ਨੇੜੇ ਸੀ, ਜਿਸ ਉੱਤੇ ਪਏ ਹੋਏ ਲਹੂ ਦੇ ਛਿੱਟੇ ਜੰਮ ਕੇ ਕਾਲੇ ਹੋ ਗਏ ਸਨ। ਮਾਸਟਰ ਜੀ, ਪਰ ਦੂਏਸ਼ੀਨ ਮੇਰੀ ਕੋਈ ਮਦਦ ਨਹੀਂ ਕਰ ਸਕਦਾ ਸੀ। ਉਹ ਅਜੇ ਵੀ ਖਲੋਤਾ ਹੋਇਆ ਸੀ ਤੇ ਘਸੁੰਨ ਵੱਜਣ ਕਾਰਨ ਇੰਜ ਲੜਖੜਾ ਰਿਹਾ ਸੀ ਜਿਵੇਂ ਸ਼ਰਾਬੀ ਹੋਵੇ। ਉਹ ਆਪਣਾ ਲੁੜਕ ਰਿਹਾ ਸਿਰ ਚੁੱਕਣ ਦਾ ਯਤਨ ਕਰਦਾ, ਪਰ ਉਹ ਵਹਿਸ਼ੀ ਲੋਕ ਉਸ ਨੂੰ ਅੰਨ੍ਹੇਵਾਹ ਕੁੱਟੀ ਜਾ ਰਹੇ ਸਨ। ਮੈਨੂੰ ਭੁੰਜੇ ਸੁੱਟ ਦਿੱਤਾ ਗਿਆ। ਰੱਸੀ ਨਾਲ ਮੇਰੇ ਹੱਥ ਬੰਨ੍ਹ ਦਿੱਤੇ ਗਏ। ਉਸੇ ਵੇਲੇ ਦੂਏਸ਼ੀਨ ਜ਼ਮੀਨ ਉੱਤੇ ਡਿੱਗ ਪਿਆ। ਮਾਸਟਰ ਜੀ! ਪਰ ਮੇਰਾ ਮੂੰਹ ਬੰਦ ਕਰ ਦਿੱਤਾ ਗਿਆ ਅਤੇ ਚੁੱਕ ਕੇ ਘੋੜੇ ਉੱਤੇ ਪਾ ਦਿੱਤਾ। ਲਾਲ ਮੂੰਹਾ ਪਹਿਲਾਂ ਹੀ ਘੋੜੇ ਉੱਤੇ ਚੜ੍ਹ ਕੇ ਬੈਠਾ ਹੋਇਆ ਸੀ। ਉਸ ਨੇ ਮੈਨੂੰ ਆਪਣੀਆਂ ਬਾਹਾਂ ਤੇ ਹਿੱਕ ਨਾਲ ਦੱਬ ਕੇ ਜਕੜ ਲਿਆ ਤੇ ਦੂਜੇ ਦੋ ਜਣੇ ਵੀ ਜਿਹੜੇ ਦੂਈਸ਼ੀਨ ਕੁੱਟ ਰਹੇ ਸਨ, ਪਲਾਕੀ ਮਾਰ ਕੇ ਘੋੜਿਆਂ ਉੱਤੇ ਚੜ੍ਹ ਗਏ ਤੇ ਚਾਚੀ ਨਾਲ-ਨਾਲ ਦੌੜੀ ਜਾਂਦੀ ਮੇਰੇ ਸਿਰ ਵਿੱਚ ਮੁੱਕੀਆਂ ਮਾਰੀ ਜਾਂਦੀ ਸੀ। ਕਿਉਂ ਆਇਆ ਸਵਾਦ? ਜੇ ਤੈਨੂੰ ਆਪਣੇ ਘਰੋਂ ਦਫਾ ਕਰਦੀ ਆਂ, ਅੱਜੇ ਹੀ ਕਰਦੀ ਆਂ, ਤੇਰੇ ਮਾਸਟਰ ਦਾ ਟੈਂਟਾ ਵੀ ਮੁੱਕ ਗਿਆ। ਪਰ ਟੈਂਟਾ ਅਜੇ ਮੁੱਕਿਆ ਨਹੀਂ ਸੀ। ਅਚਾਨਕ ਪਿੱਛੋਂ ਲਾਚਾਰੀ ਭਾਰੀ ਆਵਾਜ਼ ਆਈ, ਆਲਤਨਾਈ! ਮੈਂ ਘੋੜੇ ਦੀ ਕਾਠੀ ਉੱਤੋਂ ਝੂਲਦਾ ਆਪਣਾ ਸਿਰ ਬੜੀ ਮੁਸ਼ਕਲ ਨਾਲ ਚੁੱਕਿਆ ਤੇ ਪਿੱਛੇ ਵੱਲ ਵੇਖਿਆ। ਦੂਏਸ਼ੀਨ ਸਾਡੇ ਪਿੱਛੇ ਦੌੜਦਾ ਆ ਰਿਹਾ ਸੀ। ਕੁੱਟ-ਕੁੱਟ ਕੇ ਅੱਧ-ਮੋਇਆ ਕੀਤੇ ਤੇ ਲਹੂ ਨਾਲ ਲੱਥ-ਪੱਥ ਉਸ ਨੇ ਹੱਥ ਵਿੱਚ ਇੱਕ ਪੱਥਰ ਚੁੱਕਿਆ ਹੋਇਆ ਸੀ। ਉਸ ਦੇ ਮਗਰ-ਮਗਰ ਸਾਡੇ ਸਕੂਲ ਦੇ ਸਾਰੇ ਬੱਚੇ ਰੋਂਦੇ ਕੁਰਲਾਉਂਦੇ ਦੌੜੇ ਆ ਰਹੇ ਸਨ। ਰੁਕ ਜਾਓ ਵਹਿਸ਼ੀਓ, ਰੁਕ ਜਾਓ, ਇਸ ਨੂੰ ਛੱਡ ਦਿਓ, ਉਹ ਛੱਡ ਦਿਓ, ਅਲਤਨਾਈ! ਉਹ ਸਾਡੇ ਨੇੜੇ ਪਹੁੰਚਦਾ ਹੋਇਆ ਚੀਕਿਆ। ਜ਼ਾਲਮ ਲੋਕ ਜ਼ਰਾ ਕੁ ਰੁਕੇ ਤੇ ਘੋੜਿਆਂ ਉੱਤੇ ਚੜ੍ਹੇ ਹੋਏ ਦੋ ਜਣੇ ਦੂਈਸ਼ੀਨ ਦੁਆਲੇ ਚੱਕਰ ਲਾਉਣ ਲੱਗ ਪਏ। ਦੂਈਸ਼ੀਨ ਨੇ ਟੁੱਟੀ ਬਾਂਹ ਵਾਲਾ ਕਫ਼ ਦੰਦਾਂ ਵਿੱਚ ਲੈ ਲਿਆ ਤਾਂ ਜੋ ਅਟਕਣ ਨਾ ਪਵੇ ਅਤੇ ਨਿਸ਼ਾਨਾ ਬੰਨ੍ਹ ਕੇ ਪੱਥਰ ਮਾਰਿਆ, ਪਰ ਖੁੰਝ ਗਿਆ। ਤਦ ਉਹਨਾਂ ਦੋਹਾਂ ਜਣਿਆਂ ਨੇ ਡਾਂਗਾਂ ਮਾਰ-ਮਾਰ ਕੇ ਦੂਏਸ਼ੀਨ ਨੂੰ ਇੱਕ ਛੱਪੜੀ ਵਿੱਚ ਸੁੱਟ ਦਿੱਤਾ। ਮੇਰੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਮੈਂ ਕੇਵਲ ਇੰਨਾ ਹੀ ਵੇਖ ਸਕੀ ਕਿ ਸਾਡੇ ਸਕੂਲ ਦੇ ਬੱਚੇ ਦੌੜਦੇ ਹੋਏ ਅਧਿਆਪਕ ਕੋਲ ਚਲੇ ਗਏ ਸਨ ਤੇ ਡਰਦੇ ਮਾਰੇ ਉਸ ਦੇ ਲਾਗੇ ਹੀ ਖੜ੍ਹੇ ਰਹਿ ਗਏ ਸਨ। ਮੈਨੂੰ ਚੇਤਾ ਨਹੀਂ ਹੈ ਕਿ ਉਹ ਲੋਕ ਮੈਨੂੰ ਕਿਵੇਂ ਤੇ ਕਿੱਥੇ ਲੈ ਗਏ ਸਨ। ਜਦੋਂ ਮੇਰੀਆਂ ਅੱਖਾਂ ਖੁੱਲ੍ਹੀਆਂ ਤਾਂ ਮੈਂ ਇਸ ਤੰਬੂ ਵਿੱਚ ਸਾਂ। ਤੰਬੂ ਦੇ ਖੁੱਲ੍ਹੇ ਮਘੋਰੇ ਥਾਣੀਂ ਸ਼ਾਂਤ ਤੇ ਨਿਰਭੈ ਅਗੇਤੇ ਤਾਰੇ ਝਾਕ ਰਹੇ ਸਨ। ਲਾਗੇ ਹੀ ਕਿਤੇ ਕਿਸੇ ਵਹਿੰਦੇ ਦਰਿਆ ਦੀ ਕਲ-ਕਲ ਤੇ ਭੇਡਾਂ ਦੇ ਇੱਜੜ ਦੀ ਰਾਖੀ ਕਰ ਰਹੇ ਆਜੜੀਆਂ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਸਨ। ਬੁਝੀ ਹੋਈ ਅੰਗੀਠੀ ਲਾਗੇ ਲੱਕੜੀ ਵਾਂਗ ਸੁੱਕੇ ਹੋਏ ਚਿਹਰੇ ਵਾਲੀ ਇੱਕ ਉਦਾਸ ਜਿਹੀ ਬੁੱਢੜੀ ਬੈਠੀ ਹੋਈ ਸੀ। ਉਸ ਦੇ ਚਿਹਰੇ ਦਾ ਰੰਗ ਕਾਲੀ ਮਿੱਟੀ ਵਰਗਾ ਸੀ। ਮੈਂ ਮੂੰਹ ਦੂਜੇ ਪਾਸੇ ਫੇਰ ਲਿਆ। ਕਾਸ਼ ਮੈਂ ਆਪਣੀ ਨਜ਼ਰ ਨਾਲ ਉਸ ਆਦਮੀ ਦੀ ਜਾਨ ਕੱਢ ਸਕਦੀ। ਕਲਮੂਹੀਏ, ਉਠਾ ਇਸ ਨੂੰ, ਲਾਲ ਮੂੰਹੇ ਨੇ ਹੁਕਮ ਦਿੱਤਾ। ਕਾਲੀ ਔਰਤ ਮੇਰੇ ਨੇੜੇ ਆਈ ਤੇ ਆਪਣੇ ਸਖ਼ਤ, ਖੁਰਦਰੇ ਹੱਥਾਂ ਨਾਲ ਮੇਰਾ ਮੋਢਾ ਹਿਲਾਇਆ। ਆਪਣੀ ਸੌਂਕਣ ਨੂੰ ਸਿੱਧੇ ਰਾਹ ਪਾ ਲੈ, ਸਮਝਾ-ਬੁਝਾ ਲੈ। ਜੇ ਨਹੀਂ ਮੰਨਦੀ ਤਾਂ ਵੀ ਮੈਂ ਇਹਨੂੰ ਸਿੱਧੀ ਕਰ ਹੀ ਲਵਾਂਗਾ।
ਉਹ ਤੰਬੂ ਵਿੱਚੋਂ ਬਾਹਰ ਨਿਕਲ ਗਿਆ। ਕਾਲੀ ਔਰਤ ਆਪਣੀ ਥਾਂ ਤੋਂ ਨਾ ਹਿੱਲੀ ਤੇ ਮੂੰਹੋਂ ਇੱਕ ਵੀ ਗੱਲ ਨਾ ਕੱਢੀ। ਸ਼ਾਇਦ ਉਹ ਗੂੰਗੀ ਹੋਵੇ। ਠੰਡੀ ਸੁਆਹ ਵਰਗੀਆਂ ਉਸ ਦੀਆਂ ਬੁਝੀਆਂ ਹੋਈਆਂ ਅੱਖਾਂ ਮੇਰੇ ਵੱਲ ਵੇਖ ਰਹੀਆਂ ਸਨ। ਦੁਸ਼ਟ ਲੋਕ ਜਿਹੜੀ ਚੀਜ਼ ਵੀ ਹੱਥ ਲੱਗੇ ਉਸੇ ਨਾਲ ਹੀ ਇਹਨਾਂ ਦੇ ਸਿਰ ਪਾੜਦੇ ਰਹਿੰਦੇ ਹਨ ਅਤੇ ਇਹਨਾਂ ਨੂੰ ਇਸ ਦੀ ਆਦਤ ਹੋ ਜਾਂਦੀ ਹੈ। ਇਹਨਾਂ ਦੀਆਂ ਅੱਖਾਂ ਵਿੱਚ ਇੰਨੀ ਮਾਯੂਸੀ ਤੇ ਖੜੋਤ ਆ ਜਾਂਦੀ ਹੈ ਕਿ ਵੇਖ ਕੇ ਡਰ ਲੱਗਦਾ ਹੈ। ਕਾਲੀ ਔਰਤ ਦੀਆਂ ਮੁਰਦਾ ਅੱਖਾਂ ਨੂੰ ਵੇਖ ਕੇ ਮੈਨੂੰ ਇੰਜ ਲੱਗਾ ਕਿ ਮੈਂ ਆਪ ਵੀ ਹੁਣ ਜਿਉਂਦਿਆਂ ਵਿੱਚ ਨਹੀਂ ਸਾਂ ਰਹੀ ਤੇ ਕਬਰ ਵਿੱਚ ਪਈ ਹੋਈ ਸੀ। ਮੈਂ ਇਸ ਗੱਲ ਉੱਤੇ ਪੂਰਾ ਯਕੀਨ ਕਰ ਲੈਣਾ ਸੀ ਜੇ ਦਰਿਆ ਦਾ ਸ਼ੋਰ ਸੁਣਾਈ ਨਾ ਦਿੰਦਾ ਹੁੰਦਾ। ਦਰਿਆ ਦਾ ਪਾਣੀ ਛਪ-ਛਪ ਕਰਦਾ, ਸ਼ੋਰ ਮਚਾਉਂਦਾ ਹੋਇਆ ਆਪਣੇ ਪਹਾੜੀ ਰਾਹ ਉੱਤੇ ਵਹਿੰਦੇ ਜਾ ਰਿਹਾ ਸੀ। ਉਹ ਆਜ਼ਾਦ ਜੋ ਸੀ। ਤੈਨੂੰ ਲੱਖ ਲਾਹਨਤ ਚਾਚੀ, ਨੀਚੇ ਸਾਰੇ ਜਹਾਨ ਦੀਏ, ਤੂੰ ਮੇਰੇ ਹੰਝੂਆਂ 'ਚ, ਮੇਰੇ ਲਹੂ ਵਿੱਚ ਡੁੱਬ ਕੇ ਮਰ ਜਾਈਂ। ਉਸ ਰਾਤ ਪੰਦਰਾਂ ਸਾਲ ਦੀ ਉਮਰ ਵਿੱਚ ਮੇਰਾ ਕੁਵਾਰ ਭੰਗ ਕਰ ਦਿੱਤਾ ਗਿਆ। ਮੈਂ ਉਸ ਜਾਬਰ ਦੀਆਂ ਧੀਆਂ ਨਾਲੋਂ ਵੀ ਛੋਟੀ ਉਮਰ ਦੀ ਸਾਂ। ਤੀਸਰੀ ਰਾਤ ਮੈਂ ਉੱਥੋਂ ਹਰ ਹੀਲੇ ਦੌੜ ਜਾਣ ਦਾ ਮਨ ਬਣਾ ਲਿਆ। ਮੈਂ ਰਾਹ ਵਿੱਚ ਭਾਵੇਂ ਮਰ ਜਾਵਾਂ, ਮੇਰਾ ਪਿੱਛਾ ਕਰਨ ਵਾਲੇ ਮੈਨੂੰ ਆ ਕੇ ਭਾਵੇਂ ਫੜ ਲੈਣ, ਪਰ ਮੈਂ ਆਖਰੀ ਦਮ ਤੱਕ ਲੜਦੀ ਰਹਾਂਗੀ, ਉਸੇ ਤਰ੍ਹਾਂ ਜਿਸ ਤਰ੍ਹਾਂ ਮੇਰਾ ਅਧਿਆਪਕ ਦੂਈ ਸ਼ੇਨ ਲੜਦਾ ਰਿਹਾ ਸੀ। ਮੈਂ ਹਨੇਰੇ ਵਿੱਚ ਦੱਬੇ ਪੈਰ ਦਰਵਾਜ਼ੇ ਵੱਲ ਗਈ। ਉਸ ਨੂੰ ਟਟੋਲ ਕੇ ਲੱਭਿਆ। ਉਹ ਘੋੜੇ ਦੇ ਵਾਲਾਂ ਦੀਆਂ ਡੋਰੀਆਂ ਨਾਲ ਕੱਸ ਕੇ ਬੰਨ੍ਹਿਆ ਹੋਇਆ ਸੀ। ਡੋਰੀਆਂ ਦੀਆਂ ਗੰਢਾਂ ਇੰਨੀਆਂ ਪੇਚੀਦਾ ਤੇ ਪੀਡੀਆਂ ਸਨ ਕਿ ਉਹਨਾਂ ਨੂੰ ਹਨੇਰੇ ਵਿੱਚ ਖੋਲ੍ਹਣਾ ਅਸੰਭਵ ਸੀ। ਤਦ ਮੈਂ ਤੰਬੂ ਦਾ ਢਾਂਚਾ ਚੁੱਕ ਕੇ ਹੇਠੋਂ ਦੀ ਕਿਸੇ ਤਰ੍ਹਾਂ ਰੀਂਗ ਕੇ ਲੰਘਣ ਦਾ ਯਤਨ ਕੀਤਾ। ਮੈਂ ਬੜਾ ਜ਼ੋਰ ਲਾਇਆ, ਪਰ ਤੰਬੂ ਹਿੱਲਿਆ ਤੱਕ ਨਹੀਂ ਸੀ। ਉਸ ਨੂੰ ਬਾਹਰੋਂ ਵੀ ਰੱਸਿਆਂ ਨਾਲ ਕੱਸ ਕੇ ਜ਼ਮੀਨ ਵਿੱਚ ਕਿੱਲੀਆਂ ਠੋਕ ਕੇ ਬੰਨ੍ਹਿਆ ਹੋਇਆ ਸੀ। ਹੁਣ ਇੱਕ ਹੀ ਚਾਰਾ ਬਾਕੀ ਰਹਿ ਗਿਆ ਸੀ, ਉਹ ਇਹ ਕਿ ਕੋਈ ਤਿੱਖੀ ਚੀਜ਼ ਲੱਭੀ ਜਾਵੇ ਤੇ ਦਰਵਾਜ਼ੇ ਵਾਲੀਆਂ ਡੋਰੀਆਂ ਕੱਟ ਦਿੱਤੀਆਂ ਜਾਣ। ਮੈਂ ਹਰ ਥਾਂ ਫੋਲਾ-ਫਾਲੀ ਕੀਤੀ, ਪਰ ਇੱਕ ਛੋਟੀ ਜਿਹੀ ਕਿੱਲੀ ਤੋਂ ਇਲਾਵਾ ਹੋਰ ਕੋਈ ਵੀ ਚੀਜ਼ ਮੇਰੇ ਹੱਥ ਨਾ ਲੱਗੀ। ਤੰਗ ਆ ਕੇ ਮੈਂ ਕਿੱਲੀ ਨਾਲ ਹੀ ਤੰਬੂ ਹੇਠਾਂ ਜ਼ਮੀਨ ਪੁੱਟਣੀ ਸ਼ੁਰੂ ਕਰ ਦਿੱਤੀ। ਇਸ ਕੰਮ ਵਿੱਚ ਸਫਲਤਾ ਮਿਲਣ ਦੀ ਆਸ ਬੜੀ ਥੋੜ੍ਹੀ ਸੀ, ਪਰ ਹੁਣ ਮੈਂ ਇਸ ਗੱਲ ਵੱਲ ਕੋਈ ਧਿਆਨ ਨਹੀਂ ਸਾਂ ਦੇ ਰਹੀ। ਮੇਰੇ ਦਿਮਾਗ ਵਿੱਚੋਂ ਇੱਕੋ ਇੱਕ ਵਿਚਾਰ ਚੱਕਰ ਲਾਈ ਜਾ ਰਿਹਾ ਸੀ ਕਿ ਜਾਂ ਤਾਂ ਇੱਥੋਂ ਨਿਕਲ ਜਾਵਾਂ ਜਾਂ ਮਰ ਜਾਵਾਂ। ਪਰ ਮੈਂ ਉਸ ਦੀ ਨੱਕ ਵਿੱਚ ਸੁੜ-ਸੁੜ ਤੇ ਉਸ ਦੇ ਖੌਫਨਾਕ ਘਰਾੜੇ ਹੋਰ ਨਹੀਂ ਸੁਣਨਾ ਚਾਹੁੰਦੀ ਸਾਂ। ਹੋਰ ਇੱਕ ਪਲ ਵੀ ਇੱਥੇ ਨਹੀਂ ਰਹਿਣਾ ਚਾਹੁੰਦੀ ਸਾਂ। ਜੇ ਮਰਨਾ ਹੀ ਤਾਂ ਆਜ਼ਾਦ ਹੈਸੀਅਤ ਵਿੱਚ ਜੂਝਦਿਆਂ ਹੋਇਆਂ ਮਰਨਾ ਹੈ, ਪਰ ਮੈਂ ਹਾਰ ਨਹੀਂ ਮੰਨਣੀ। ਸ਼ਬਦ ਤੋਕੋਲ ਦਾ ਮਤਲਬ ਹੈ ਦੂਜੀ ਵਹੁਟੀ। ਕਿੰਨੀ ਨਫ਼ਰਤ ਹੈ ਮੈਨੂੰ ਇਸ ਸ਼ਬਦ ਨਾਲ। ਕਿਸ ਨੇ ਕਿਸ ਭੈੜੇ ਜ਼ਮਾਨੇ ਵਿੱਚ ਇਹ ਸ਼ਬਦ ਘੜਿਆ ਸੀ? ਕਿਸੇ ਔਰਤ ਲਈ ਇਸ ਤੋਂ ਵੱਧ ਬੇਇੱਜ਼ਤੀ ਵਾਲੀ ਗੱਲ ਹੋਰ ਕੀ ਹੋ ਸਕਦੀ ਹੈ ਕਿ ਉਹ ਆਪਣੀ ਮਰਜ਼ੀ ਤੋਂ ਉਲਟ ਕਿਸੇ ਦੀ ਦੂਜੀ ਵਹੁਟੀ ਬਣੇ, ਆਪਣੇ ਜਿਸਮ ਤੇ ਰੂਹ ਨੂੰ ਕਿਸੇ ਦੀ ਗੁਲਾਮ ਬਣਾ ਦੇਵੇ। ਜਾਗੋ ਬਦਨਸੀਬ ਔਰਤੋ, ਕਬਰਾਂ ਵਿੱਚੋਂ ਉੱਠੋ। ਲਤਾੜੀਆਂ ਅਪਮਾਨਿਤ ਮਨੁੱਖੀ ਅਣਖ ਤੋਂ ਵਿਹੂਣੀਆਂ ਔਰਤਾਂ ਦਿਓ ਰੂਹੋ, ਉੱਠੋ।
ਤਸੀਹੇ ਝੱਲ ਝੱਲ ਕੇ ਸ਼ਹੀਦ ਹੋਣ ਵਾਲਿਓ, ਜਾਗੋ ਤਾਂ ਜੋ ਉਸ ਪੁਰਾਣੇ ਜ਼ਮਾਨੇ ਦਾ ਹਨੇਰਾ ਵੀ ਕੰਬ ਉੱਠੇ। ਇਹ ਮੈਂ ਆਖ ਰਹੀ ਹਾਂ, ਜਿਹੜੀ ਦੂਜੀ ਵਹੁਟੀ ਵਾਲੀ ਬਦਨਸੀਬੀ ਨੂੰ ਭੋਗਣ ਵਾਲੀਆਂ ਤੁਹਾਡੇ ਸਾਰਿਆਂ ਵਿੱਚੋਂ ਆਖਰੀ ਹਾਂ। ਉਸ ਰਾਤ ਮੈਨੂੰ ਪਤਾ ਨਹੀਂ ਸੀ ਕਿ ਸ਼ਬਦ ਉਚਾਰਨਾ ਮੇਰੀ ਕਿਸਮਤ ਵਿੱਚ ਲਿਖਿਆ ਹੋਇਆ ਸੀ। ਉਸ ਰਾਤ ਮੈਂ ਝੱਲੀ ਹੋਈ ਤੰਬੂ ਹੇਠ ਜ਼ਮੀਨ ਪੁੱਟੀ ਜਾ ਰਹੀ ਸਾਂ। ਜ਼ਮੀਨ ਪਥਰੀਲੀ ਸੀ, ਕਿੱਲੀ ਨਾਲ ਪੱਟੀ ਨਹੀਂ ਸੀ ਜਾ ਰਹੀ। ਫਿਰ ਮੈਂ ਨਹੁੰਆਂ ਨਾਲ ਪੱਟਣ ਲੱਗ ਪਈ। ਮੇਰੀਆਂ ਉਂਗਲਾਂ ਲਹੂ ਲੁਹਾਨ ਹੋ ਗਈਆਂ ਸਨ। ਜਦ ਤੱਕ ਤੰਬੂ ਹੇਠੋਂ ਹੱਥ ਲੰਘਾਉਣ ਜੋਗੀ ਮੋਰੀ ਪੱਟੀ ਗਈ, ਤਦ ਤੱਕ ਸਵੇਰ ਦੀ ਲੋਅ ਹੋ ਗਈ ਸੀ। ਕੁੱਤੇ ਭੌਂਕਣ ਲੱਗੇ, ਗੁਆਂਢ ਵਿੱਚ ਸੁੱਤੇ ਲੋਕ ਜਾਗ ਪਏ। ਘੋੜਿਆਂ ਦਾ ਵੱਗ ਸੁੰਮਾਂ ਨਾਲ ਟੱਪ-ਟਾਪ ਕਰਦਾ ਪਾਣੀ ਪੀਣ ਲਈ ਚਲਾ ਗਿਆ ਤੇ ਫੁੜਕਦੇ ਮਾਰਦੀਆਂ ਉਗਲਾਉਂਦੀਆਂ ਹੋਈਆਂ ਭੇਡਾਂ ਦਾ ਇੱਜੜ ਵੀ ਤੁਰ ਪਿਆ। ਮਗਰੋਂ ਕੋਈ ਜਣਾ ਤੰਬੂ ਦੇ ਨੇੜੇ ਆਇਆ, ਬਾਹਰੋਂ ਬੰਨ੍ਹ ਕੇ ਰੱਖਣ ਵਾਲੇ ਰੱਸੇ ਖੋਲ੍ਹ ਤੇ ਨਮਦੇ ਲਾਹੁਣ ਲੱਗਾ। ਇਹ ਚੁੱਪ ਰਹਿਣ ਵਾਲੀ ਕਾਲੀ ਔਰਤ ਸੀ। ਇਸ ਦਾ ਮਤਲਬ ਸੀ ਕਿ ਪਿੰਡ ਦੇ ਲੋਕ ਕਿਸੇ ਦੂਸਰੀ ਥਾਂ ਜਾਣ ਦੀਆਂ ਤਿਆਰੀਆਂ ਕਰ ਰਹੇ ਸਨ। ਮੈਨੂੰ ਚੇਤਾ ਆਇਆ ਕਿ ਕੱਲ੍ਹ ਮੈਂ ਲੋਕਾਂ ਨੂੰ ਇਹ ਗੱਲਾਂ ਕਰਦਿਆਂ ਸੁਣਿਆ ਸੀ ਕਿ ਸਵੇਰੇ ਹੀ ਤੰਬੂ ਉਖਾੜ ਕੇ ਪਹਿਲਾਂ ਦਰੇ ਵੱਲ ਨਵੀਂ ਥਾਂ ਉੱਤੇ ਰਹਿਣ ਲਈ ਚਲੇ ਜਾਣਗੇ ਅਤੇ ਅੱਗੋਂ ਸਾਰੀਆਂ ਗਰਮੀਆਂ ਦਰੇ ਤੋਂ ਪਾਰ ਦੂਰ ਪਹਾੜਾਂ ਵਿੱਚ ਬਿਤਾਉਣਗੇ। ਮੈਂ ਹੋਰ ਵੀ ਨਿਰਾਸ਼ ਹੋ ਗਈ, ਕਿਉਂਕਿ ਉੱਥੋਂ ਤਾਂ ਭੱਜ ਨਿਕਲਣਾ ਸੌ ਗੁਣਾ ਮੁਸ਼ਕਲ ਸੀ। ਮੈਂ ਪੁੱਟੇ ਹੋਏ ਟੋਏ ਲਾਗੇ ਜਿਵੇਂ ਬੈਠੀ ਸਾਂ, ਉਵੇਂ ਹੀ ਬੈਠੀ ਰਹੀ, ਬਿਲਕੁਲ ਹਿੱਲੀ ਨਾ। ਲੁਕਾਉਣ ਵਾਲੀ ਗੱਲ ਹੀ ਕਿਹੜੀ ਸੀ ਤੇ ਲੁਕਾਉਂਦੀ ਵੀ ਕਿਉਂ? ਉਸ ਕਾਲੀ ਔਰਤ ਨੇ ਤੰਬੂ ਹੇਠਾਂ ਪੁੱਟਿਆ ਹੋਇਆ ਟੋਇਆ ਤਾਂ ਵੇਖ ਲਿਆ ਸੀ, ਪਰ ਉਹ ਬੋਲੀ ਕੁਝ ਵੀ ਨਾ। ਉਹ ਚੁੱਪ ਕਰਕੇ ਆਪਣੇ ਕੰਮ ਲੱਗੀ ਰਹੀ। ਉਂਝ ਵੀ ਉਸ ਦੇ ਵਿਹਾਰ ਤੋਂ ਲੱਗਦਾ ਸੀ ਕਿ ਉਸ ਦਾ ਕਿਸੇ ਵੀ ਗੱਲ ਨਾਲ ਕੋਈ ਸਰੋਕਾਰ ਨਹੀਂ ਸੀ। ਜਾਪਦਾ ਸੀ ਕਿ ਜੀਵਨ ਉਸ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਭਾਵਨਾ ਨਹੀਂ ਜਗਾਉਂਦਾ ਸੀ। ਇੱਥੋਂ ਤੱਕ ਕਿ ਉਸ ਨੇ ਆਪਣੇ ਪਤੀ ਨੂੰ ਜਗਾਇਆ ਵੀ ਨਾ। ਨਵੀਂ ਥਾਂ 'ਤੇ ਜਾਣ ਲਈ ਤਿਆਰੀ ਕਰਨ ਵਿੱਚ ਹੱਥ ਵਟਾਉਣ ਲਈ ਵੀ ਨਾ ਆਖਿਆ। ਉਹ ਕੰਬਲਾਂ ਤੇ ਫਰ ਕੋਟਾਂ ਹੇਠਾਂ ਪਿਆ ਰਿੱਛ ਵਾਂਗ ਘਰਾੜੇ ਮਾਰ ਰਿਹਾ ਸੀ। ਸਾਰੇ ਨਮਦੇ ਵਲੇਟ ਲਏ ਗਏ ਸਨ। ਤੰਬੂ ਦਾ ਢਾਂਚਾ ਨੰਗਾ ਹੋ ਗਿਆ ਸੀ ਤੇ ਮੈਂ ਉਸ ਵਿੱਚ ਇੰਜ ਬੈਠੀ ਸਾਂ ਜਿਵੇਂ ਪਿੰਜਰੇ ਵਿੱਚ ਤਾੜੀ ਗਈ ਹੋਵਾਂ। ਮੈਂ ਵੇਖਿਆ ਕਿ ਨੇੜੇ ਹੀ ਦਰਿਆ ਦੇ ਲਾਗੇ ਲੋਕ ਝੋਟਿਆਂ ਅਤੇ ਘੋੜਿਆਂ ਉੱਤੇ ਸਮਾਨ ਲੱਦ ਰਹੇ ਸਨ। ਫਿਰ ਮੈਨੂੰ ਉੱਥੇ ਕਿਸੇ ਪਾਸਿਓਂ ਆਏ ਹੋਏ ਤਿੰਨ ਘੋੜਸਵਾਰ ਨਜ਼ਰ ਆਏ। ਘੋੜਸਵਾਰਾਂ ਨੇ ਉਹਨਾਂ ਲੋਕਾਂ ਕੋਲੋਂ ਪੁੱਛਿਆ ਤੇ ਸਾਡੇ ਪਾਸੇ ਵੱਲ ਤੁਰ ਪਏ। ਪਹਿਲਾਂ ਤਾਂ ਮੈਂ ਸੋਚਿਆ ਕਿ ਉਹ ਇਹਨਾਂ ਲੋਕਾਂ ਨੂੰ ਨਾਲ ਲੈ ਕੇ ਜਾਣ ਲਈ ਆਏ ਸਨ, ਪਰ ਮਗਰੋਂ ਮੈਂ ਧਿਆਨ ਨਾਲ ਵੇਖਿਆ ਤੇ ਹੱਕੀ ਬੱਕੀ ਰਹਿ ਗਈ। ਇਹ ਦੂਈ ਸ਼ੀਨ ਸੀ ਅਤੇ ਉਸ ਦੇ ਨਾਲ ਦੋ ਜਣਿਆਂ ਨੇ ਸਿਪਾਹੀਆਂ ਦੀਆਂ ਲਾਲ ਟੋਪੀਆਂ ਤੇ ਲਾਲ ਫੀਤੀਆਂ ਵਾਲੇ ਵੱਡੇ ਕੋਟ ਪਾਏ ਹੋਏ ਸਨ। ਮੈਂ ਉੱਥੇ ਨਾ ਜਿਉਂਦਿਆਂ ਵਿੱਚ ਸੀ ਤੇ ਨਾ ਹੀ ਮੋਇਆਂ ਵਿੱਚ ਬੈਠੀ ਹੋਈ ਸੀ। ਮੈਂ ਚੀਕ ਵੀ ਨਹੀਂ ਸੀ ਸਕਦੀ। ਮੇਰਾ ਦਿਲ ਖੁਸ਼ੀ ਨਾਲ ਨੱਚ ਉੱਠਿਆ ਸੀ। ਮੇਰਾ ਅਧਿਆਪਕ ਜਿਉਂਦਾ ਸੀ। ਇਸ ਦੇ ਨਾਲ ਹੀ ਮੇਰੀ ਰੂਹ ਖਾਲੀ-ਖਾਲੀ ਸੀ। ਮੇਰੀ ਤਾਂ ਇੱਜ਼ਤ ਲੁੱਟੀ ਜਾ ਚੁੱਕੀ ਸੀ। ਮੈਂ ਤਾਂ ਖਤਮ ਹੋ ਗਈ ਸਾਂ।
ਦੂਈ ਸ਼ੇਨ ਦੇ ਸਿਰ ਉੱਤੇ ਪੱਟੀਆਂ ਬੱਝੀਆਂ ਹੋਈਆਂ ਸਨ ਤੇ ਬਾਂਹ ਗਲ ਵਿੱਚ ਪਾਈ ਪੱਟੀ ਵਿੱਚ ਲਟਕੀ ਹੋਈ ਸੀ। ਉਹ ਘੋੜੇ ਤੋਂ ਛਾਲ ਮਾਰ ਕੇ ਉਤਰਿਆ, ਠੁੱਡ ਮਾਰ ਕੇ ਦਰਵਾਜ਼ਾ ਖੋਲ੍ਹ ਦਿੱਤਾ। ਦੌੜ ਕੇ ਅੰਦਰ ਆਇਆ, ਲਾਲ ਮੂੰਹੇ ਉੱਤੋਂ ਕੰਬਲ ਲਾਹ ਦਿੱਤੇ। ਉੱਠ ਓਏ, ਉਹ ਗਰਜਿਆ। ਲਾਲ ਮੂੰਹੇ ਨੇ ਸਿਰ ਚੁੱਕਿਆ, ਅੱਖਾਂ ਮਲੀਆਂ ਤੇ ਦੂਏ ਸ਼ੇਨ ਉੱਤੇ ਝਪਟਣ ਲੱਗਾ ਸੀ, ਪਰ ਸਿਪਾਹੀਆਂ ਦੇ ਆਪਣੇ ਵੱਲ ਤਣੇ ਪਿਸਤੌਲ ਵੇਖ ਕੇ ਇੱਕਦਮ ਸਿਰ ਨੀਵਾਂ ਕਰ ਲਿਆ। ਦੂਏ ਸ਼ੇਨ ਨੇ ਉਸ ਨੂੰ ਗਲਮੇ ਤੋਂ ਫੜ ਲਿਆ, ਝੰਜੋੜਿਆ ਤੇ ਇੱਕੋ ਝਟਕੇ ਨਾਲ ਚੁੱਕ ਕੇ ਉਸ ਦਾ ਬੂਥਾ ਆਪਣੇ ਸਿਰ ਦੇ ਬਰਾਬਰ ਲੈ ਆਇਆ। ਜ਼ਲੀਲ ਕੁੱਤਿਆ! ਜਦੋਂ ਦੂਏ ਸ਼ੇਨ ਨੇ ਫੁਸਫੁਸ ਕੀਤਾ ਤਾਂ ਉਸ ਦੇ ਚਿੱਟੇ ਦੰਦ ਨੰਗੇ ਹੋ ਗਏ। ਹੁਣ ਤੈਨੂੰ ਆਨੇ ਵਾਲੀ ਥਾਂ ਤੇ ਪਹੁੰਚਾ ਦਿੱਤਾ ਜਾਵੇਗਾ, ਚੱਲ ਤੁਰ। ਲਾਲ ਮੂੰਹਾ ਸਿਰ ਨੀਵਾਂ ਕਰਕੇ ਤੁਰਨ ਹੀ ਵਾਲਾ ਸੀ ਕਿ ਦੂਏ ਸ਼ੇਨ ਨੇ ਇੱਕ ਵਾਰੀ ਫੇਰ ਉਸ ਨੂੰ ਮੋਢੇ ਤੋਂ ਫੜ ਕੇ ਝੰਜੋੜਿਆ ਅਤੇ ਉਸ ਉੱਤੇ ਅੱਖਾਂ ਗੱਡ ਕੇ ਗੁੱਸੇ ਨਾਲ ਕੰਬਦੀ ਹੋਈ ਆਵਾਜ਼ ਵਿੱਚ ਆਖਿਆ, ਸੋਚਦਾ ਤੂੰ ਉਸ ਨੂੰ ਘਾਹ ਵਾਂਗੂ ਮਸਲ ਕੇ ਰੱਖ ਦਿੱਤਾ, ਉਸ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਹੈ। ਨਹੀਂ, ਮੁੱਕ ਗਏ ਨੇ ਤੇਰੇ ਦਿਨ, ਹੁਣ ਉਸ ਦਾ ਜ਼ਮਾਨਾ ਹੈ, ਤੂੰ ਆਪਣਾ ਫਸਤਾ ਵੱਢਿਆ ਗਿਆ ਸਮਝ। ਲਾਲ ਮੂੰਹੇ ਨੂੰ ਬੂਟ ਪਾਉਣ ਦਿੱਤੇ ਗਏ, ਪਰ ਉਸ ਦੇ ਹੱਥ ਨੂੜ ਕੇ ਘੋੜੇ ਉੱਤੇ ਲੱਦ ਦਿੱਤਾ ਗਿਆ। ਇੱਕ ਸਿਪਾਹੀ ਘੋੜੇ ਦੀ ਲਗਾਮ ਫੜ ਕੇ ਅੱਗੇ ਅੱਗੇ ਤੁਰ ਪਿਆ ਤੇ ਦੂਸਰਾ ਘੋੜੇ ਉੱਤੇ ਸਵਾਰ ਹੋ ਕੇ ਉਸ ਦੇ ਪਿੱਛੇ ਪਿੱਛੇ। ਮੈਂ ਦੂਈ ਸ਼ੇਨ ਦੇ ਘੋੜੇ ਉੱਤੇ ਬੈਠ ਗਈ ਤੇ ਉਹ ਘੋੜੇ ਦੇ ਨਾਲ ਨਾਲ ਤੁਰਨ ਲੱਗ ਪਿਆ। ਜਦੋਂ ਅਸੀਂ ਚੱਲ ਪਏ ਤਾਂ ਪਿੱਛੋਂ ਕਿਸੇ ਦੀ ਵਹਿਸ਼ੀ ਅਣਮਨੁੱਖੀ ਆਵਾਜ਼ ਆਈ। ਇਹ ਕਾਲੀ ਔਰਤ ਸੀ ਜਿਹੜੀ ਸਾਡੇ ਪਿੱਛੇ ਪਿੱਛੇ ਦੌੜਦੀ ਆ ਰਹੀ ਸੀ। ਉਹ ਪਾਗਲਾਂ ਵਾਂਗ ਆਪਣੇ ਪਤੀ ਵੱਲ ਵਧੀ ਤੇ ਉਸ ਦੇ ਸਿਰ ਉੱਤੇ ਪੱਥਰ ਮਾਰ ਦਿੱਤਾ, ਜਿਸ ਨਾਲ ਲੂੰਬੜੀ ਦੀ ਖੱਲ ਵਾਲੀ ਉਸ ਦੀ ਟੋਪੀ ਲੱਥ ਗਈ। "ਐ ਲੈ ਕਾਤਲਾ, ਮੇਰਾ ਲਹੂ ਪੀਣ ਦੇ ਬਦਲੇ," ਉਸ ਦੀ ਭਰੜਾਈ ਆਵਾਜ਼ ਨਿਕਲੀ, "ਮੇਰੀ ਜ਼ਿੰਦਗੀ ਬਰਬਾਦ ਕਰਨ ਦੇ ਬਦਲੇ, ਹਤਿਆਰਿਆ, ਤੈਨੂੰ ਮੈਂ ਜਿਉਂਦੇ ਨੂੰ ਨਹੀਂ ਜਿਉਣ ਦੇਣਾ।" ਉਸ ਨੇ ਸ਼ਾਇਦ ਚਾਲੀ ਸਾਲ ਤੋਂ ਆਪਣਾ ਸਿਰ ਨਹੀਂ ਉਠਾਇਆ ਸੀ, ਪਰ ਹੁਣ ਜੋ ਕੁਝ ਵੀ ਉਸ ਦੇ ਦਿਲ ਵਿੱਚ ਉਬਾਲੇ ਖਾਂਦਾ ਰਿਹਾ ਸੀ, ਉਹ ਸਭ ਕੁਝ ਜਿਵੇਂ ਕੜ ਪਾੜ ਕੇ ਬਾਹਰ ਆ ਗਿਆ ਸੀ। ਉਸ ਦੀਆਂ ਦਿਲ ਦੀਆਂ ਵਿੰਨ੍ਹਵੀਆਂ ਚੀਕਾਂ ਚਟਾਨਾਂ ਨਾਲ ਟਕਰਾ ਕੇ ਗੂੰਜ ਰਹੀਆਂ ਸਨ। ਉਹ ਦੌੜਦੀ ਹੋਈ ਕਦੀ ਕਿਸੇ ਪਾਸੇ ਤੇ ਕਦੇ ਕਿਸੇ ਪਾਸੇ ਜਾਂਦੀ, ਕਾਇਰਾਂ ਵਾਂਗ ਸਿਰ ਨੀਵਾਂ ਕਰਕੇ ਬੈਠੇ ਆਪਣੇ ਖਾਵੰਦ ਨੂੰ ਗੋਹੇ, ਪੱਥਰ, ਢੀਮਾਂ ਤੇ ਹੋਰ ਜੋ ਵੀ ਕੁਝ ਹੱਥ ਲੱਗਦਾ ਮਾਰੀ ਜਾ ਰਹੀ ਸੀ ਤੇ ਨਾਲ ਹੀ ਫਟਕਾਰਾਂ ਪਾ ਰਹੀ ਸੀ। ਤੇਰਾ ਕੱਖ ਨਾ ਰਹੇ, ਤੈਨੂੰ ਮੌਤ ਪਵੇ, ਤੈਨੂੰ ਦਫਨਾਉਣ ਵਾਲਾ ਵੀ ਕੋਈ ਨਾ ਮਿਲੇ, ਕਾਂ ਤੇਰੀਆਂ ਅੱਖਾਂ ਕੱਢ ਕੇ ਲੈ ਜਾਣ, ਅੱਲਾ ਕਰੇ ਤੇਰਾ ਬੂਥਾ ਮੈਨੂੰ ਕਦੇ ਫੇਰ ਨਾ ਦਿਸੇ, ਦੂਰ ਹੋ ਜਾ ਮੇਰੀਆਂ ਅੱਖਾਂ ਤੋਂ, ਰਾਖਸ਼ਾ, ਦੂਰ ਹੋ ਜਾ, ਦੂਰ ਹੋ ਜਾ, ਦੂਰ ਹੋ ਜਾ। ਉਸਨੇ ਚੀਕ ਕੇ ਆਖਿਆ, ਫਿਰ ਚੁੱਪ ਹੋ ਗਈ ਤੇ ਇੱਕ ਵਾਰ ਜ਼ੋਰ ਦੀ ਚੀਕ ਮਾਰ ਕੇ ਉੱਥੋਂ ਦੌੜ ਗਈ। ਇੰਜ ਲੱਗਦਾ ਸੀ ਜਿਵੇਂ ਉਹ ਹਵਾ ਵਿੱਚ ਉੱਡ ਰਹੇ ਆਪਣੇ ਵਾਲਾਂ ਤੋਂ ਦੂਰ ਦੌੜੀ ਜਾ ਰਹੀ ਸੀ। ਉੱਥੇ ਪਹੁੰਚ ਚੁੱਕੇ ਉਸਦੇ ਗੁਆਂਢੀ ਉਸ ਨੂੰ ਫੜਨ ਲਈ ਉਸ ਦਾ ਪਿੱਛਾ ਕਰਨ ਲੱਗੇ।
ਮੇਰੀ ਹਾਲਤ ਇਵੇਂ ਹੋ ਗਈ ਸੀ ਜਿਵੇਂ ਕੋਈ ਡਰਾਉਣਾ ਸੁਪਨਾ ਵੇਖਣ ਮਗਰੋਂ ਸਿਰ ਵਿੱਚ ਟਸ-ਟਸ ਹੋਣ ਲੱਗ ਪੈਂਦਾ ਹੈ। ਮੈਂ ਨਿੰਮੋ ਝੂਣੀ ਤੇ ਨਿਰਾਸ਼ ਹੋਈ ਘੋੜੇ ਉੱਤੇ ਚੜ੍ਹੀ ਹੋਈ ਜਾ ਰਹੀ ਸਾਂ। ਦੂਏਸ਼ੇਨ ਲਗਾਮਾਂ ਫੜ ਕੇ ਅੱਗੇ ਅੱਗੇ ਜਾ ਰਿਹਾ ਸੀ। ਉਹ ਚੁੱਪ ਸੀ ਤੇ ਉਸਨੇ ਪੱਟੀਆਂ ਬੱਧਾ ਆਪਣਾ ਸਿਰ ਸੁੱਟਿਆ ਹੋਇਆ ਸੀ। ਥੋੜ੍ਹੇ ਚਿਰ ਮਗਰੋਂ ਉਹ ਕਰਮਾਂ ਮਾਰੀ ਵਾਦੀ ਪਿੱਛੇ ਰਹਿ ਗਈ। ਸਿਪਾਹੀ ਚੋਖਾ ਅੱਗੇ ਨਿਕਲ ਗਏ ਸਨ। ਦੂਏਸ਼ੇਨ ਨੇ ਘੋੜੇ ਨੂੰ ਰੋਕਿਆ ਤੇ ਥੱਕੀਆਂ ਨਜ਼ਰਾਂ ਨਾਲ ਪਹਿਲੀ ਵਾਰ ਮੇਰੇ ਵੱਲ ਵੇਖਿਆ। ਅਲਤਨਾਈ, ਮੈਂ ਤੈਨੂੰ ਬਚਾ ਨਹੀਂ ਸਕਿਆ, ਮੈਨੂੰ ਮਾਫ਼ ਕਰ ਦੇਈਂ, ਉਸਨੇ ਆਖਿਆ। ਫਿਰ ਉਸਨੇ ਮੇਰਾ ਹੱਥ ਫੜਿਆ ਤੇ ਆਪਣੀ ਗੱਲ੍ਹ ਦੇ ਨੇੜੇ ਲੈ ਗਿਆ। ਜੇ ਤੂੰ ਮੈਨੂੰ ਮਾਫ਼ ਕਰ ਵੀ ਦਵੇਂ ਤਾਂ ਵੀ ਮੈਂ ਆਪਣੇ ਆਪ ਨੂੰ ਇਸ ਗੱਲ ਲਈ ਕਦੇ ਮਾਫ਼ ਨਹੀਂ ਕਰ ਸਕਾਂਗਾ। ਮੈਂ ਫੁੱਟ-ਫੁੱਟ ਕੇ ਰੋਣ ਲੱਗ ਪਈ ਤੇ ਘੋੜੇ ਦੀ ਇਆਲ ਨਾਲ ਲੱਗ ਗਈ। ਜਿੰਨਾ ਚਿਰ ਮੈਂ ਰੋਂਦੀ ਰਹੀ, ਦੂਏਸ਼ੇਨ ਲਾਗੇ ਖਲੋਤਾ ਮੇਰੇ ਵਾਲਾਂ ਨੂੰ ਪਲੋਸਦਾ ਰਿਹਾ। ਹੌਸਲਾ ਰੱਖ ਅਲਤਨਾਈ, ਆ ਚੱਲੀਏ, ਆਖਰ ਉਸਨੇ ਆਖਿਆ। ਮੇਰੀ ਗੱਲ ਧਿਆਨ ਨਾਲ ਸੁਣ। ਤਿੰਨ ਦਿਨ ਹੋਏ ਮੈਂ ਵੋਲੋਸੁਤ ਗਿਆ ਸਾਂ। ਤੂੰ ਪੜ੍ਹਨ ਵਾਸਤੇ ਸ਼ਹਿਰ ਜਾਏਂਗੀ, ਸੁਣਦੀ ਏਂ? ਜਦੋਂ ਅਸੀਂ ਸ਼ੋਰ ਮਚਾਉਂਦੇ ਝਿਲਮਿਲ ਝਿਲਮਿਲ ਕਰਦੇ ਇੱਕ ਨਾਲੇ ਲਾਗੇ ਪਹੁੰਚੇ ਤਾਂ ਦੂਏਸ਼ੇਨ ਨੇ ਆਖਿਆ, ਅਲਤਨਾਈ, ਘੋੜੇ ਉੱਤੋਂ ਉਤਰ ਤੇ ਮੂੰਹ ਹੱਥ ਧੋ ਲੈ। ਉਸਨੇ ਆਪਣੀ ਜੇਬ ਵਿੱਚੋਂ ਸਾਬਣ ਦੀ ਟਿੱਕੀ ਕੱਢੀ। ਲੈ ਅਲਤਨਾਈ, ਚੰਗੀ ਤਰ੍ਹਾਂ ਮਲ ਲਈਂ। ਜੇ ਚਾਹੇਂ ਤਾਂ ਮੈਂ ਇੱਕ ਪਾਸੇ ਜਾ ਕੇ ਘੋੜੇ ਨੂੰ ਘਾਹ ਚਰਾ ਲਿਆਉਣਾ ਤੇ ਤੂੰ ਨਾਲੇ ਵਿੱਚ ਨਹਾ ਲੈ ਤੇ ਜੋ ਕੁਝ ਹੋਇਆ ਬੀਤਿਆ ਸਭ ਭੁੱਲ ਜਾ ਤੇ ਇਸ ਨੂੰ ਫਿਰ ਕਦੀ ਵੀ ਯਾਦ ਨਾ ਕਰੀਂ। ਜਾ ਨਹਾ ਲੈ ਚੰਗੀ ਤਰ੍ਹਾਂ, ਸਰੀਰ ਹੌਲਾ ਹੋ ਜਾਵੇਗਾ, ਠੀਕ ਹੈ ਨਾ? ਮੈਂ ਹਾਂ ਵਿੱਚ ਸਿਰ ਹਿਲਾਇਆ ਤੇ ਜਦੋਂ ਦੂਏਸ਼ੇਨ ਇੱਕ ਪਾਸੇ ਚਲਾ ਗਿਆ, ਮੈਂ ਕੱਪੜੇ ਲਾਹ ਲਏ ਤੇ ਬੜੇ ਧਿਆਨ ਨਾਲ ਪਾਣੀ ਵਿੱਚ ਵੜ ਗਈ। ਪਾਣੀ ਦੀ ਤਹਿ ਹੇਠੋਂ ਚਿੱਟੇ, ਨੀਲੇ, ਹਰੇ, ਲਾਲ ਪੱਥਰ ਝਾਕ ਸਨ। ਨੀਲੇ ਜਲ ਦੀ ਤੇਜ਼ ਧਾਰਾ ਮੇਰੇ ਗਿੱਟਿਆਂ ਨੂੰ ਜਲੂਣ ਕਰਦੀ ਹੋਈ ਵਹਿ ਰਹੀ ਸੀ। ਮੈਂ ਪਾਣੀ ਦਾ ਬੁੱਕ ਭਰ ਕੇ ਆਪਣੀ ਛਾਤੀ ਉੱਤੇ ਛਿੱਟੇ ਮਾਰੇ। ਠੰਡੀਆਂ ਧਾਰਾਂ ਮੇਰੇ ਸਰੀਰ ਉੱਤੇ ਵਹਿ ਤੁਰੀਆਂ ਤੇ ਮੈਂ ਇਹਨਾਂ ਦਿਨਾਂ ਵਿੱਚ ਪਹਿਲੀ ਵਾਰ ਆਪ ਮੁਹਾਰੇ ਹੱਸ ਪਈ। ਹੱਸਣਾ ਕਿੰਨਾ ਚੰਗਾ ਲੱਗਦਾ ਸੀ। ਮੈਂ ਕਈ ਵਾਰ ਆਪਣੇ ਸਰੀਰ ਨੂੰ ਪਾਣੀ ਛੁਹਾਇਆ ਤੇ ਫਿਰ ਡੂੰਘੇ ਪਾਣੀ ਵਿੱਚ ਵੜ ਗਈ। ਪਾਣੀ ਦਾ ਤੇਜ਼ ਵਹਾਅ ਮੈਨੂੰ ਵਾਪਸ ਘੱਟ ਡੂੰਘੇ ਪਾਣੀ ਵੱਲ ਧੱਕ ਦਿੰਦਾ। ਮੈਂ ਫਿਰ ਉੱਠਦੀ ਤੇ ਛਿੱਟੇ ਉਡਾਉਂਦੀ ਤੇਜ਼ ਵਹਾਅ ਵਿੱਚ ਵੜਦੀ। ਪਾਣੀਆਂ ਪਾਣੀਆਂ, ਇਹਨਾਂ ਦਿਨਾਂ ਦੀ ਮੈਲ ਤੇ ਪਿੱਟ ਨੂੰ ਧੋ ਕੇ ਲੈ ਜਾ। ਤੂੰ ਮੈਨੂੰ ਵੀ ਆਪਣੇ ਵਰਗੀ ਹੀ ਸੁੱਚੀ ਬਣਾ ਦੇ। ਮੈਂ ਪਾਣੀ ਨਾਲ ਦਿਲ ਦੀ ਇੱਛਾ ਸਾਂਝੀ ਕੀਤੀ ਤੇ ਪਤਾ ਨਹੀਂ ਕਿਉਂ ਹੱਸ ਪਈ। ਅਜਿਹਾ ਕਿਉਂ ਨਹੀਂ ਹੁੰਦਾ ਕਿ ਲੋਕਾਂ ਦੇ ਨਿਸ਼ਾਨ ਉਹਨਾਂ ਲਈ ਪਿਆਰੀਆਂ ਯਾਦਗਾਰੀ ਥਾਵਾਂ ਉੱਤੇ ਹਮੇਸ਼ਾ ਲਈ ਅਮਿੱਟ ਬਣ ਕੇ ਰਹਿ ਜਾਣ? ਜੇ ਕਿਤੇ ਹੁਣ ਮੈਂ ਉਹ ਪਗਡੰਡੀ ਲੱਭ ਸਕਦੀ ਹੁੰਦੀ ਜਿਸ ਉੱਤੇ ਮੈਂ ਤੇ ਦੂਈਸ਼ੇਨ ਪਹਾੜਾਂ ਤੋਂ ਪਰਤੇ ਸਾਂ, ਤਾਂ ਮੈਂ ਧਰਤੀ ਉੱਤੇ ਝੁੱਕ ਕੇ ਅਧਿਆਪਕ ਦੇ ਕਦਮਾਂ ਦੇ ਨਿਸ਼ਾਨ ਚੁੰਮ ਲੈਂਦੀ। ਮੇਰੇ ਵਾਸਤੇ ਇਹ ਪਗਡੰਡੀ ਮੇਰੇ ਸਾਰੇ ਰਸਤਿਆਂ ਦਾ ਰਾਹ ਹੈ। ਜ਼ਿੰਦਗੀ ਵੱਲ, ਆਪਣੇ ਅੰਦਰ ਨਵੇਂ ਵਿਸ਼ਵਾਸ ਵੱਲ, ਨਵੀਆਂ ਆਸਾਂ ਉਮੰਗਾਂ ਵੱਲ, ਚਾਨਣ ਵੱਲ ਮੇਰੀ ਵਾਪਸੀ ਦੀ ਉਹ ਪਗਡੰਡੀ, ਉਹ ਰਸਤਾ ਤੇ ਉਹ ਦਿਨ ਮੁਬਾਰਕ ਹੋਣ। ਉਸ ਵੇਲੇ ਦੇ ਸੂਰਜ ਦਾ ਸ਼ੁਕਰੀਆ, ਉਸ ਵੇਲੇ ਦੀ ਧਰਤੀ ਦਾ ਸ਼ੁਕਰੀਆ।
ਦੋ ਦਿਨ ਮਗਰੋਂ ਦੂਏਸ਼ੇਨ ਮੈਨੂੰ ਰੇਲਵੇ ਸਟੇਸ਼ਨ ਉੱਤੇ ਲੈ ਗਿਆ। ਉਹ ਸਾਰੀ ਹੋਈ ਬੀਤੀ ਮਗਰੋਂ ਪਿੰਡ ਵਿੱਚ ਰਹਿਣ ਨੂੰ ਮੇਰਾ ਦਿਲ ਨਹੀਂ ਕਰਦਾ ਸੀ। ਨਵੀਂ ਜ਼ਿੰਦਗੀ ਨੂੰ ਨਵੀਂ ਜਗ੍ਹਾ ਉੱਤੇ ਹੀ ਸ਼ੁਰੂ ਕਰਨ ਦੀ ਲੋੜ ਸੀ। ਹਾਂ, ਤੇ ਲੋਕਾਂ ਨੂੰ ਵੀ ਮੇਰਾ ਫੈਸਲਾ ਠੀਕ ਲੱਗਾ। ਸਾਈਕਾਲ ਤੇ ਕਰਤਨ ਬਾਈ ਮੈਨੂੰ ਵਿਦਾ ਕਰਨ ਆਏ। ਉਹਨਾਂ ਨੇ ਬੜੀ ਭੱਜ ਦੌੜ ਕੀਤੀ। ਉਹ ਬੱਚਿਆਂ ਵਾਂਗ ਰੋ ਰਹੇ ਸਨ। ਉਹਨਾਂ ਨੇ ਮੇਰੇ ਸਫ਼ਰ ਲਈ ਗੱਠੜੀਆਂ ਤੇ ਝੋਲੇ ਤਿਆਰ ਕੀਤੇ। ਦੂਸਰੇ ਗੁਆਂਢੀ, ਇੱਥੋਂ ਤੱਕ ਕਿ ਝਗੜਾਲੂ ਸਾਤਮਕੁਲ ਵੀ ਮੈਨੂੰ ਵਿਦਾ ਕਰਨ ਆਇਆ। ਅੱਲਾਹ ਤਾਲਾ ਤੇਰੇ ਅੰਗ ਸੰਗ ਰਹੇ ਧੀਏ, ਉਸ ਨੇ ਆਖਿਆ। ਤੇਰੇ ਰਾਹ ਵਿੱਚ ਚਾਨਣ ਹੋਵੇ। ਤੂੰ ਘਬਰਾਈਂ ਨਾ ਤੇ ਉਵੇਂ ਹੀ ਕਰੀਂ ਜਿਵੇਂ ਤੇਰਾ ਮਾਸਟਰ ਦੂਏਸ਼ੇਨ ਆਖਦਾ। ਇੰਜ ਤੇਰਾ ਭਲਾ ਹੀ ਹੋਵੇਗਾ। ਕਹਿਣ ਵਾਲੀ ਗੱਲ ਹੀ ਕਿਹੜੀ ਹੈ, ਹੁਣ ਤਾਂ ਅਸੀਂ ਵੀ ਸਭ ਕੁਝ ਸਮਝਣ ਲੱਗ ਪਏ ਹਾਂ। ਸਾਡੇ ਸਕੂਲ ਦੇ ਬੱਚੇ ਦੇਰ ਤੱਕ ਤਾਂਗੇ ਦੇ ਪਿੱਛੇ ਦੌੜਦੇ ਰਹੇ ਤੇ ਦੇਰ ਤੱਕ ਹੱਥ ਹਿਲਾਉਂਦੇ ਰਹੇ। ਮੇਰੇ ਨਾਲ ਕੁਝ ਹੋਰ ਬੱਚੇ ਵੀ ਸਨ। ਉਹਨਾਂ ਨੂੰ ਤਾਸ਼ਕੰਦ ਦੇ ਇੱਕ ਯਤੀਮਖਾਨੇ ਵਿੱਚ ਭੇਜ ਦਿੱਤਾ ਗਿਆ ਸੀ। ਸਟੇਸ਼ਨ ਉੱਤੇ ਚਮੜੇ ਦੀ ਜੈਕਟ ਪਹਿਨੀ ਇੱਕ ਰੂਸੀ ਔਰਤ ਸਾਡੀ ਉਡੀਕ ਕਰ ਰਹੀ ਸੀ। ਉਸ ਮਗਰੋਂ ਕਈ ਵਾਰ ਮੈਂ ਪੌਪਲਰਾਂ ਦੇ ਰੁੱਖਾਂ ਨਾਲ ਘਿਰੇ ਇਸ ਛੋਟੇ ਜਿਹੇ ਪਹਾੜੀ ਸਟੇਸ਼ਨ ਥਾਣੀ ਲੰਘੀ ਹਾਂ। ਮੈਨੂੰ ਲੱਗਦਾ ਹੈ ਕਿ ਮੈਂ ਆਪਣਾ ਅੱਧਾ ਦਿਲ ਉੱਥੇ ਹੀ ਛੱਡ ਆਈ ਹਾਂ। ਬਹਾਰ ਦੀ ਉਸ ਸ਼ਾਮ ਦੇ ਠੰਡੇ ਬਨਫਸ਼ੀ ਘੁਸਮਸੇ ਵਿੱਚ ਕੋਈ ਐਸੀ ਉਦਾਸੀ, ਕੋਈ ਐਸਾ ਦਰਦ ਸੀ ਮਾਨੋ ਉਸ ਨੂੰ ਸਾਡੇ ਵਿਛੜ ਜਾਣ ਦਾ ਪਤਾ ਲੱਗ ਗਿਆ ਸੀ। ਦੂਏਸ਼ੇਨ ਇਸ ਗੱਲ ਨੂੰ ਲੁਕਾਉਣ ਦਾ ਯਤਨ ਕਰ ਰਿਹਾ ਸੀ ਕਿ ਉਸ ਦਾ ਦਿਲ ਕਿੰਨਾ ਤੜਪ ਰਿਹਾ ਸੀ, ਕਿੰਨੀ ਪੀੜ ਸੀ ਉਸ ਵਿੱਚ, ਪਰ ਮੈਂ ਤਾਂ ਸਭ ਕੁਝ ਜਾਣਦੀ ਸਾਂ। ਇਸੇ ਤਰ੍ਹਾਂ ਦੇ ਦਰਦ ਦਾ ਗੁਬਾਰ ਮੇਰੇ ਗਲੇ ਵਿੱਚ ਆ ਰੁਕਿਆ ਸੀ। ਦੂਏਸ਼ੇਨ ਨੇ ਟਿਕਟਿਕੀ ਲਾ ਕੇ ਮੇਰੇ ਵੱਲ ਵੇਖਿਆ। ਉਸ ਦੇ ਹੱਥ ਮੇਰੇ ਵਾਲਾਂ, ਮੇਰੇ ਚਿਹਰੇ, ਇੱਥੋਂ ਤੱਕ ਕਿ ਮੇਰੀ ਪੋਸ਼ਾਕ ਦੇ ਬਟਨਾਂ ਨੂੰ ਵੀ ਪਲੋਸ ਰਹੇ ਸਨ। ਅਲਤਨਾਈ, ਮੈਂ ਤੈਨੂੰ ਆਪਣੇ ਕੋਲੋਂ ਇੱਕ ਕਦਮ ਵੀ ਦੂਰ ਨਾ ਜਾਣ ਦਿੰਦਾ, ਉਸ ਨੇ ਆਖਿਆ। ਪਰ ਤੈਨੂੰ ਰੋਕਣ ਦਾ ਮੈਨੂੰ ਕੋਈ ਹੱਕ ਨਹੀਂ। ਤੈਨੂੰ ਪੜ੍ਹਨਾ ਚਾਹੀਦਾ। ਵੇਖ ਨਾ, ਮੈਂ ਆਪ ਤਾਂ ਬਹੁਤ ਥੋੜ੍ਹਾ ਪੜ੍ਹਿਆ ਲਿਖਿਆ ਹਾਂ। ਤੂੰ ਚਲੀ ਜਾ, ਇੰਜ ਹੀ ਠੀਕ ਰਹੇਗਾ। ਹੋ ਸਕਦਾ ਤੂੰ ਸੱਚਮੁੱਚ ਦੀ ਅਧਿਆਪਕ ਬਣ ਜਾਏਂ। ਫਿਰ ਤੂੰ ਸਾਡੇ ਸਕੂਲ ਨੂੰ ਯਾਦ ਕਰਿਆ ਕਰੇਂਗੀ ਤੇ ਹੋ ਸਕਦਾ ਹੱਸਿਆ ਕਰੇਂਗੀ। ਚਲੋ ਇੰਜ ਹੀ ਹੋਵੇ, ਇੰਜ ਹੀ ਹੋਵੇ। ਦੂਰ ਘਾਟੀ ਵਿੱਚ ਰੇਲ ਗੱਡੀ ਦੇ ਇੰਜਣ ਦੀ ਗੂੰਜਦੀ ਹੋਈ ਸੀਟੀ ਵੱਜਦੀ ਸੁਣਾਈ ਦਿੱਤੀ ਤੇ ਰੇਲ ਗੱਡੀ ਦੀਆਂ ਬੱਤੀਆਂ ਨਜ਼ਰ ਆਉਣ ਲੱਗ ਗਈਆਂ। ਸਟੇਸ਼ਨ ਉੱਤੇ ਲੋਕ ਹਿੱਲਣ ਜੁਲਣ ਲੱਗ ਪਏ। ਤੇ ਲੈ, ਹੁਣ ਤੂੰ ਚਲੀ ਜਾਏਂਗੀ, ਦੂਏਸ਼ੇਨ ਨੇ ਮੇਰਾ ਹੱਥ ਘੁੱਟਦਿਆਂ ਕੰਬਦੀ ਆਵਾਜ਼ ਵਿੱਚ ਆਖਿਆ। ਤੂੰ ਸੁਖੀ ਰਹੇ ਅਲਤਨਾਈ, ਤੇ ਸਭ ਤੋਂ ਵੱਡੀ ਗੱਲ ਇਹ ਕਿ ਤੂੰ ਪੜ੍ਹੇਂ, ਦਿਲ ਲਾ ਕੇ ਪੜ੍ਹੇਂ। ਮੈਂ ਕੋਈ ਜਵਾਬ ਨਾ ਦੇ ਸਕੀ। ਹੰਝੂਆਂ ਨਾਲ ਮੇਰਾ ਗਲਾ ਭਰ ਗਿਆ ਸੀ। ਨਾ ਰੋ ਅਲਤਨਾਈ, ਦੂਏਸ਼ੇਨ ਨੇ ਮੇਰੀਆਂ ਅੱਖਾਂ ਪੂੰਝੀਆਂ ਤੇ ਫਿਰ ਅਚਾਨਕ ਹੋਰ ਇਹ ਕਿਹਾ, ਪੌਪਲਰ ਦੇ ਜਿਹੜੇ ਬੂਟੇ ਅਸੀਂ ਮਿਲ ਕੇ ਲਾਏ ਸਨ, ਉਹਨਾਂ ਦੀ ਦੇਖਭਾਲ ਮੈਂ ਆਪ ਕਰਾਂਗਾ। ਤੇ ਜਦੋਂ ਤੂੰ ਵੱਡੀ ਬਣ ਕੇ ਇੱਥੇ ਵਾਪਸ ਆਏਂਗੀ ਤਾਂ ਵੇਖੇਂਗੀ ਕਿ ਇਹ ਕਿੰਨੇ ਸੋਹਣੇ ਨਿਕਲਣਗੇ। ਇੰਨੇ ਨੂੰ ਰੇਲ ਗੱਡੀ ਆ ਗਈ। ਉਸ ਦੇ ਪਹੀਏ ਚੀਕਦੇ ਗਰਜਦੇ ਹੋਏ ਰੁਕ ਗਏ। ਚੰਗਾ ਫਿਰ, ਹੁਣ ਵਿਦਾ ਹੋਈਏ। ਦੂਏਸ਼ੇਨ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਭਰ ਲਿਆ ਤੇ ਮੇਰੇ ਮੱਥੇ ਨੂੰ ਘੁੱਟ ਕੇ ਚੁੰਮਿਆ। ਅਲਵਿਦਾ ਅਲਤਨਾਈ, ਅਲਵਿਦਾ। ਤੇਰਾ ਸਫ਼ਰ ਚੰਗਾ ਰਹੇ। ਅਲਵਿਦਾ ਮੇਰੀ ਪਿਆਰੀ, ਤੂੰ ਘਬਰਾਈਂ ਬਿਲਕੁਲ ਨਾ, ਹਿੰਮਤ ਤੋਂ ਕੰਮ ਲਈਂ।
ਮੈਂ ਗੱਡੀ ਦੇ ਪਾਇਦਾਨ ਉੱਤੇ ਚੜ੍ਹ ਗਈ ਤੇ ਪਿੱਛੇ ਮੁੜ ਕੇ ਵੇਖਿਆ। ਮੈਂ ਇਸ ਨਜ਼ਾਰੇ ਨੂੰ ਕਦੇ ਵੀ ਭੁੱਲ ਨਹੀਂ ਸਕਦੀ। ਉੱਥੇ ਦੂਈਸ਼ਿਨ ਖਲੋਤਾ ਹੋਇਆ ਸੀ। ਉਸ ਦੀ ਟੁੱਟੀ ਹੋਈ ਬਾਂਹ ਪੱਟੀ ਵਿੱਚ ਲਟਕ ਰਹੀ ਸੀ। ਉਸ ਦੀਆਂ ਅੱਖਾਂ ਭਰੀਆਂ ਹੋਈਆਂ ਸਨ। ਅਚਾਨਕ ਉਹ ਅੱਗੇ ਵਧਿਆ, ਜਿਵੇਂ ਮੈਨੂੰ ਛੂਹਣਾ ਚਾਹੁੰਦਾ ਹੋਵੇ, ਪਰ ਉਸ ਵੇਲੇ ਗੱਡੀ ਤੁਰ ਪਈ। ਅਲਵਿਦਾ ਅਲਤਨਾਈ, ਅਲਵਿਦਾ, ਮੇਰੀਆਂ ਅੱਖਾਂ ਦੇ ਤਾਰੇ, ਉਸ ਨੇ ਉੱਚੀ ਸਾਰੀ ਆਖਿਆ। ਅਲਵਿਦਾ ਮਾਸਟਰ ਜੀ, ਅਲਵਿਦਾ ਮੇਰੇ ਪਿਆਰੇ ਅਧਿਆਪਕ। ਦੂਈਸ਼ਿਨ ਗੱਡੀ ਦੇ ਡੱਬੇ ਦੇ ਨਾਲ ਦੌੜਨ ਲੱਗਾ, ਫਿਰ ਪਿੱਛੇ ਰਹਿ ਗਿਆ ਤੇ ਅੰਤ ਵਿੱਚ ਇੱਕ ਹੰਭਲਾ ਮਾਰ ਕੇ ਅੱਗੇ ਵਧਿਆ ਤੇ ਚੀਕਿਆ, ਅਲਤਨਾਈ।